ਗੰਗਾਨਗਰ ਰਾਜਸਥਾਨ ਦੇ ਰਹਿਣ ਵਾਲੇ ਆ। ਇਸ ਸਿਸਟਰ ਦੀ ਗਵਾਹੀ ਹੈ ਕਿ ਇੱਕ ਹਫ਼ਤਾ ਪਹਿਲਾਂ ਇਹਨਾਂ ਦੇ ਬੇਟੇ ਖੇਡ ਰਹੇ ਸੀ ਔਰ ਉਹਨਾਂ ਦੇ ਹੱਥ ਵਿੱਚ ਇੱਕ ਨਿਸ਼ਾਨੇ ਵਾਲੀ ਬੰਦੂਕ ਸੀ, ਜੋ ਅਚਾਨਕ ਇਹਨਾਂ ਦੇ ਛੋਟੇ ਬੇਟੇ ਨੂੰ ਗਰਦਨ ਦੇ ਸਾਈਡ ਤੇ ਲੱਗ ਗਈ ਸੀ ਔਰ ਬਹੁਤ ਜ਼ਿਆਦਾ ਬਲੱਡ ਵੀ ਚੱਲਣ ਲੱਗ ਗਿਆ ਸੀ। ਬਹੁਤ ਜ਼ਿਆਦਾ ਬੱਚਾ ਸੀਰੀਅਸ ਹੋ ਗਿਆ ਸੀ ਔਰ ਜਦੋਂ ਡਾਕਟਰ ਕੋਲ ਲੈ ਗਏ ਤਾਂ ਡਾਕਟਰ ਨੇ ਦੱਸਿਆ ਕਿ ਇਹਨਾਂ ਦੇ ਆਪਰੇਸ਼ਨ ਹੋਏਗਾ, ਗੋਲੀ ਤਾਂ ਨਿਕਲੇਗੀ। ਪਰ ਸਿਸਟਰ ਦੱਸ ਰਹੇ ਕਿ ਅਸੀਂ maha abhishek ਚਰਚ ਨਾਲ ਜੁੜੇ ਹੋਣ ਕਾਰਨ ਸੰਤ ਜੀ ਤੋਂ ਜਦੋਂ ਪ੍ਰੇ ਕਰਵਾਈ ਔਰ ਜੋ ਬਲੱਡ ਚੱਲ ਰਿਹਾ ਸੀ, ਪ੍ਰੇ ਕਰਾਉਂਦੇ ਟਾਈਮ ਉਸੇ ਟਾਈਮ ਇਹਨਾਂ ਦਾ ਬਲੱਡ ਰੁਕ ਗਿਆ ਔਰ ਜੋ ਡਾਕਟਰ ਦੱਸ ਰਹੇ ਸੀ ਕਿ ਆਪਰੇਸ਼ਨ ਹੋਏਗਾ, ਬਿਨਾਂ ਆਪਰੇਸ਼ਨ ਤੋਂ ਇਹਨਾਂ ਦਾ ਬੇਟਾ ਹੁਣ ਟੋਟਲੀ ਹੀਲ ਹੋ ਚੁੱਕਿਆ ਔਰ ਪਰਮੇਸ਼ਰ ਦਾ ਧੰਨਵਾਦ ਕਰਦੇ ਆ।
ਓ jesus, hallelujah. Yeshu masih ਦੇ ਚੇਲੇ ਅਗਰ ਅੱਗ ਦੀਆਂ ਭੱਠੀਆਂ ਦੇ ਵਿੱਚ ਵੀ ਚਲੇ ਜਾਂਦੇ ਆ ਤਾਂ ਉੱਥੇ ਵੀ ਇਦਾਂ ਬੈਠੇ ਹੁੰਦੇ ਜਿਵੇਂ ਏਸੀ ਛੱਡਿਆ ਹੁੰਦਾ ਹੈ। ਸਹੀ ਗੱਲ ਹੈ ਕਿ ਨਹੀਂ? ਕਦੇ ਦੇਖਿਆ ਆ ਇੱਕ ਗੋਲੀ ਲੱਗਿਆ ਬੰਦਾ, ਬੰਦੇ ਦੀ ਗੱਲ ਕਰ ਰਹੇ ਆ ਤਾਂ ਬੱਚਾ ਆ, ਬੰਦਾ ਕਦੇ ਆਪਣੇ ਪੈਰਾਂ ਦੇ ਉੱਤੇ ਖੜਾ ਹੋਵੇ ਜਾਂ ਕਿੱਦਾਂ ਆ? ਇਹਨਾਂ ਦਾ ਨਾ ਐਕਸਰਾ ਤੁਹਾਨੂੰ ਦਿਖਾਣੇ ਆ। ਐਕਸਰਾ ਕਿੱਥੇ ਆ? ਦੌੜ ਕੇ ਲੈ ਕੇ ਆਓ, ਐਕਸਰਾ ਲੈ ਕੇ ਆਓ। ਐਕਸਰੇ 'ਚ ਦਿਖਾਣੇ ਆ ਤੁਹਾਨੂੰ, ਉਹ ਜੋ ਗੋਲੀ ਹੈ ਨਾ, ਉਹ ਇੱਥੇ ਫਸੀ ਹੋਈ ਹੈ ਜਬਾੜੇ ਦੇ ਵਿੱਚ, ਆਰ ਪਾਰ ਨਹੀਂ ਜਾਣ ਦਿੱਤੀ ਖੁਦਾ ਨੇ। ਹਾਲੇ ਕੋਈ ਆਪਰੇਸ਼ਨ ਨਹੀਂ ਹੋਇਆ ਤੇ ਬੰਦਾ ਤੁਹਾਡੇ ਸਾਹਮਣੇ ਖੜਾ ਹੋਇਆ ਹੈ। ਇੱਕ ਵਾਰੀ ਆ ਕੈਮਰਾਮੈਨ ਇਹਨੂੰ ਜ਼ੂਮ ਕਰਕੇ ਦਿਖਾਣਾ ਹੀ। ਇੱਧਰ ਦੇਖੋ, ਅਚਾਨਕ ਗੋਲੀ ਚੱਲ ਗਈ ਇਹਦੇ ਬ੍ਰਦਰ ਤੋਂ ਔਰ ਬੱਚੇ ਦੇ ਇੱਥੋਂ ਲੱਗ ਗਈ ਔਰ ਉਹ ਗੋਲੀ ਇੱਥੋਂ ਨਿਕਲੀ ਹੈ ਔਰ ਜਬਾੜੇ ਦੇ ਵਿੱਚ ਜਾ ਕੇ ਰੁਕ ਗਈ ਔਰ ਉਹਦੀ ਇਨਫੈਕਸ਼ਨ ਜਿਹੜੀ ਆ ਉਹ ਮਿੰਟਾਂ ਸਕਿੰਟਾਂ ਦੇ ਵਿੱਚ ਫੈਲ ਜਾਂਦੀ ਔਰ ਕਹਾਣੀ ਖਤਮ ਹੋ ਜਾਂਦੀ ਹੈ। ਪਰ ਇਸ ਬੱਚੇ ਨੇ ਪਤਾ ਕੀ ਆਖਿਆ? ਕਹਿੰਦਾ ਜੀ ਮੈਂ ਲਾਧੂਕਾ ਚਰਚ ਜਾ ਰਿਹਾ, ਮਹਾ ਸਾਮਰ ਦੇ ਹੇਠ ਆ, jesus ਮੇਰੇ ਨਾਲ ਆ, ਮੈਨੂੰ ਕੁਝ ਨਹੀਂ ਹੋਏਗਾ। ਬਿਨਾਂ ਆਪਰੇਸ਼ਨ ਦੇ ਆ ਬੱਚਾ ਖੜਾ ਹੋਇਆ ਤੁਹਾਡੇ ਸਾਹਮਣੇ। ਇਹ ਜ਼ੂਮ ਕਰਕੇ ਇਹਨਾਂ ਚੀਜ਼ਾਂ ਨੂੰ ਦਿਖਾਣਾ ਹੈ। ਇਹ ਜਦੋਂ ਅਲੱਗ ਤੋਂ ਟੈਸਟਮਨੀ ਅਪਲੋਡ ਕਰਾਂਗੇ ਅਸੀਂ, ਇਹ ਅਲੱਗ ਹਿੱਸਾ ਜਿਹੜਾ ਇਸ ਦਾ ਹੈ ਤੁਹਾਡਾ, ਤੁਸੀਂ YouTube ਦੇ ਉੱਤੇ ਇਹਨੂੰ ਦੇਖੋਗੇ ਜ਼ੂਮ ਕਰਕੇ। ਐਕਸਰੇ ਦੇ ਵਿੱਚ ਉਦਾਂ ਹੀ ਉਹ ਹਿੱਸਾ ਦਿਖ ਰਿਹਾ, ਹੱਲੇ ਵੀ ਇਹਦੇ ਜਬਾੜੇ ਦੇ ਅੰਦਰ ਹੈਗੀ ਹੈ। ਔਰ ਡਾਕਟਰਾਂ ਨੇ ਬੋਲਿਆ ਕਿ ਆਪਰੇਸ਼ਨ ਹੋਏਗਾ ਔਰ ਉਸ ਤੋਂ ਬਾਅਦ ਨਿਕਾਲਾਂਗੇ, ਪਰ ਇਹਨਾਂ ਕੀ ਆਖਿਆ ਕਿ ਨਹੀਂ, ਪਿਛਲੇ ਐਤਵਾਰ ਸ਼ਬਦ ਮਿਲਿਆ ਕਿ ਇੱਕ ਹਫ਼ਤਾ ਤੁਸੀਂ ਚਰਚ ਦੇ ਵਿੱਚ ਆਣਾ ਆ, ਸੇਵਾ ਕਰਨੀ ਹੈ। ਇਹ ਸਾਰਾ ਪਰਿਵਾਰ ਡਾਕਟਰਾਂ ਦੀਆਂ ਸਾਰੀਆਂ ਗੱਲਾਂ ਨੂੰ ਇੱਕ ਸਾਈਡ ਤੇ ਰੱਖ ਕੇ ਹਫ਼ਤਾ ਹੋ ਗਿਆ ਇੱਥੇ ਆਣ ਕੇ ਬੈਠਾ। ਤੇ ਬੱਚਾ ਦੇਖ ਲਓ ਤੁਹਾਡੇ ਸਾਹਮਣੇ। ਸਿਸਟਰ ਕਿੱਥੋਂ ਆਏ ਹੋ?
ਸਾਰਿਆਂ ਨੂੰ ਜੈ ਮਸੀਹ ਦੀ। ਸੰਤ ਜੀ ਜੈ ਮਸੀਹ ਦੀ।
ਜੈ ਮਸੀਹ ਕੀ, ਜੈ ਮਸੀਹ ਕੀ।
ਸੰਤ ਜੀ, ਅਸੀਂ ਗੰਗਾਨਗਰ ਤੋਂ ਆਏ ਹਾਂ, ਰਾਜਸਥਾਨ ਤੋਂ।
ਹਾਂਜੀ, ਕੀ ਹੋਇਆ ਸੀਗਾ?
ਅਸੀਂ ਬੱਚੇ ਖੇਡ ਰਹੇ ਸੀਗੇ ਬਾਹਰ, ਬੜਾ ਬੇਟਾ ਵੀ ਗੰਨ ਚਲਾ ਰਿਹਾ ਸੀਗਾ ਤੇ ਛੋਟਾ ਬਾਹਰ ਖੇਡ ਲਿਆ ਸੀ, ਇਹਨੂੰ ਪਤਾ ਨਹੀਂ ਸੀਗਾ ਵੀ ਗੋਲੀ ਇੱਧਰ ਨੂੰ ਆ ਰਹੀ ਹੈ ਤੇ ਉਹ ਅਚਾਨਕ ਇਹਦੇ ਗਲੇ 'ਚ ਗੋਲੀ ਲੱਗ ਗਈ। ਬਲੱਡ ਇਸ ਤਰ੍ਹਾਂ ਵਹਿ ਰਿਹਾ ਸੀਗਾ ਕਿ ਜਿਸ ਤਰ੍ਹਾਂ ਕਿਸੇ ਨੇ ਪਾਈਪ ਲਗਾ ਕੇ ਪਾਣੀ ਪਾ ਰਿਹਾ ਹੋਵੇ, ਬਾਹਰ ਤੱਕ ਇੰਨੀ ਉੱਚੀ ਧਾਰ ਆ ਰਹੀ ਸੀਗੀ, ਬਹੁਤ ਹੀ ਜ਼ਿਆਦਾ। ਘਬਰਾ ਗਏ ਇੱਕ ਵਾਰ ਤਾਂ ਆ ਕੇ ਅਸੀਂ ਸਾਰੇ।
ਵੀ ਇਹਦੇ ਪਾਪਾ ਤਾਂ ਕਹਿਣ ਲੱਗੇ ਸੀਗੇ ਕਿ ਵੀ ਹੁਣ ਕੀ ਬਣੂਗਾ, ਵੀ ਹੁਣ ਕੀ ਕਰ ਸਕਦੇ, ਆਪਣੇ ਕੋਲੇ ਕੁਝ ਵੀ ਹੈ ਨਹੀਂ, ਵੀ ਕਿਸੇ ਤਰ੍ਹਾਂ ਦੀ ਕੋਈ ਵੀ ਆਪਣੇ ਕੋਲੇ ਸਹਾਰਾ ਹੈ ਨਹੀਂ। ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਇਹਨੇ ਨੂੰ। ਮੈਂ ਜਦੋਂ ਬਾਹਰ ਆ ਕੇ ਦੇਖਿਆ ਵੀ ਘਬਰਾ ਤਾਂ ਇੱਕ ਵਾਰੀ ਮੈਂ ਵੀ ਗਈ, ਪਰ ਨਹੀਂ, ਇੱਕ ਵਾਰੀ ਮੈਂ ਕੁਛ ਨਹੀਂ ਬੋਲਿਆਗਾ। ਤੇ ਬੱਚਾ ਮੈਨੂੰ ਕਹਿੰਦਾ, ਮੰਮਾ yeshu masih ਕੁਛ ਨਹੀਂ ਹੋਣ ਦਿੰਦਾ ਨਾ ਮੈਨੂੰ? ਮੈਂ ਕਿਹਾ ਨਹੀਂ ਹੋਣ ਦਿੰਦਾ। ਕਹੇ ਮੰਮੀ ਮੈਂ ਖੂਨ ਖਰੀਦਦਾ ਨਾ? ਮੈਂ ਕਿਹਾ ਹਾਂ। ਫਿਰ ਇਹਨੇ ਵਰਡ ਕਲੇਮ ਕਰੇ, ਮੈਂ ਕੋੜੇ ਖਾਣ ਨਾਲ ਚੰਗਾ ਹੋ ਚੁੱਕਿਆ, ਮੈਂ ਖੂਨ ਖਰੀਦਦਾ, ਮੈਂ ਪ੍ਰਿਥਵੀ ਦਾ ਨਮਕ। ਇਹਨੇ ਸਾਰੀ ਉਹ Song ਦੀ ਵਰਡਿੰਗ ਬੋਲੀ ਬੱਚੇ ਨੇ। ਤੇ ਰਸਤੇ 'ਚ ਫਿਰ ਅਸੀਂ ਕਾਰ 'ਚ ਬਹਿਣ ਦੇ ਸਾਰ ਅਸੀਂ ਪਾਸਟਰ ਸੰਤ ਜੀ ਨੂੰ ਫੋਨ ਲਾਇਆ। ਫੋਨ ਲਾ ਕੇ ਕਿਹਾ, ਸੰਤ ਜੀ ਪ੍ਰੇ ਕਰੋ, ਸਾਡੀ ਹੈਲਪ ਕਰੋ, ਵੀ ਅਸੀਂ ਇਸ ਤਰ੍ਹਾਂ ਕਰਕੇ ਬਹੁਤ ਮੁਸੀਬਤ 'ਚ ਫਸ ਗਏ। ਸੰਤ ਜੀ ਕਹਿੰਦੇ ਕੁਛ ਨਹੀਂ ਹੁੰਦਾ, ਤੁਸੀਂ ਵੀ ਪ੍ਰੇ ਕਰੋ। ਅਸੀਂ ਜਸਟ ਪ੍ਰੇਅਰ ਆਇਲ ਸੀਗਾ ਸਾਡੇ ਕੋਲੇ, ਜਸਟ ਹੀ ਅਸੀਂ ਸਾਰੀ ਸ਼ੀਸ਼ੀ ਦੀ ਸ਼ੀਸ਼ੀ ਇਹਦੇ ਸਿਰ ਉੱਤੇ ਪਾ ਦਿੱਤੀ ਤੇ ਜਾਂਦੇ ਜਾਂਦੇ ਡਾਕਟਰਾਂ ਨੂੰ ਤਾਂ ਕੁਛ ਕਰਨਾ ਵੀ ਨਹੀਂ ਪਿਆਗਾ ਤੇ ਇਹਦੇ ਬਲੱਡ ਉਸੇ ਟਾਈਮ ਹੀ ਰੁਕ ਗਿਆ ਸੀਗਾ।
ਓਏ ਆਇਲ ਜਿਹੜਾ ਤੁਸੀਂ ਇੱਥੋਂ ਲੈ ਕੇ ਜਾਂਦੇ ਆ, ਇਹ ਉਹਦੀਆਂ ਗਵਾਹੀਆਂ ਆ ਅੱਜ। ਤੁਹਾਨੂੰ ਲੱਗਦਾ ਉਹ ਸਿੰਪਲ ਆ, ਖਰੇ ਇਦਾਂ ਹੀ ਦੇ ਦਿੰਦੇ ਆ। ਅਭਿਸ਼ੇਕ ਆ ਉਸ ਦੇ ਅੰਦਰ। ਦੇਖੋ ਕਿੱਦਾਂ ਮੁਰਦਿਆਂ ਨੂੰ ਜੀਵਨ ਦੇ ਰਿਹਾ। ਇੱਥੇ ਬੱਚਾ ਵੀ ਜਦੋਂ ਉਹਨੂੰ ਗੋਲੀ ਲੱਗੀ ਹੋਈ ਆ, ਬਲੱਡ ਇਦਾਂ ਵਹਿ ਰਿਹਾ ਜਿੱਦਾਂ ਟੂਟੀ ਛੱਡੀ ਹੁੰਦੀ ਆ, ਤੇ ਡਾਕਟਰ ਕੋਲ ਪਹੁੰਚਣ ਤੋਂ ਪਹਿਲਾਂ, ਪੱਟੀ ਕਰਨ ਤੋਂ ਪਹਿਲਾਂ ਆਇਲ ਯੂਜ਼ ਕੀਤਾ ਆ, jesus ਨੇ ਉੱਥੇ ਹੀ ਰੋਕ ਦਿੱਤਾ ਆ। ਤੁਸੀਂ ਜਿੱਥੇ ਬੈਠੇ ਹੋਏ ਆ, ਕੀ ਆਮ ਜਗ੍ਹਾ ਆ? ਖਾਸ ਜਗ੍ਹਾ ਆ। ਤੁਹਾਨੂੰ ਖਾਸ ਬਣਾਉਣ ਦੇ ਲਈ ਪਰਮੇਸ਼ਵਰ ਇਸ ਜਗ੍ਹਾ ਤੇ ਲੈ ਕੇ ਆਇਆ। ਕੀ ਹੋਇਆ ਭੈਣ ਉਸ ਤੋਂ ਬਾਅਦ?
ਉਸ ਤੋਂ ਬਾਅਦ ਸੰਤ ਜੀ ਉਹਨਾਂ ਨੇ ਥੋੜੀ ਬਹੁਤ ਪੱਟੀ ਕੀਤੀ, ਇੰਜੈਕਸ਼ਨ ਵਗੈਰਾ ਲਗਾਏ, ਕਹਿੰਦੇ ਇਨਫੈਕਸ਼ਨ ਨਾ ਹੋ ਜੇ, ਕਿਉਂਕਿ ਹਜੇ ਸਾਨੂੰ ਵੀ ਨਹੀਂ ਪਤਾ ਸੀ ਕਿਸ ਤਰ੍ਹਾਂ ਹੋਇਆ, ਕਿਉਂਕਿ ਵੱਡਾ ਬੇਟਾ ਡਰ ਗਿਆ ਸੀ ਵੀ ਜੇ ਸ਼ਾਇਦ ਮੈਂ ਇਸ ਤਰ੍ਹਾਂ ਵੀ ਦੱਸਤਾ ਤਾਂ ਮੈਨੂੰ ਨਾ ਕਿਤੇ ਡਾਂਟਣ ਇਸ ਤਰ੍ਹਾਂ, ਸ਼ਾਇਦ ਹੋ ਸਕਦਾ ਅਸੀਂ ਇਹਦੇ ਵੀ ਮਾਰਦੇ ਕੁੱਟਦੇ ਹੋਰ ਕੁਛ ਉਧਰਲੇ ਪਾਸੇ ਹੋ ਜਾਂਦੇ। ਪਰ ਅਸੀਂ ਜਸਟ ਵੀ ਇਹਨੇ ਫਿਰ ਸਾਨੂੰ ਰਾਤ ਨੂੰ ਦੱਸਿਆ ਵੀ ਡੈਡੀ ਗਲਤੀ ਤਾਂ ਮੇਰੇ ਤੋਂ ਹੋਈ ਆ। ਫਿਰ ਦੂਸਰੇ ਦਿਨ ਰਾਤ ਨੂੰ ਬਲੱਡ ਚੱਲ ਪਿਆ। ਫਿਰ ਉਸ ਤੋਂ ਬਾਅਦ ਅਸੀਂ ਰਾਤ ਨੂੰ ਸੰਤ ਜੀ ਤੋਂ 1 ਵਜੇ ਫਿਰ ਅਸੀਂ ਮੈਸੇਜ ਕਰਕੇ ਪ੍ਰੇਅਰ ਕਰਵਾਈ, ਪ੍ਰੇਅਰ ਹੋਈ ਸਾਡੇ ਲਈ। ਫਿਰ ਸਾਨੂੰ ਵੀ ਵਧੀਆ ਵੀ ਦਰਸ਼ਨ ਦਿਖਿਆ ਵਧੀਆ ਤਰ੍ਹਾਂ ਵੀ ਜਿਵੇਂ ਸਿਸਟਰ ਜੀ ਨੇ ਸ਼ਹਿਬਾਜ਼ ਨੂੰ ਗੋਦੀ 'ਚ ਲਿਆ, ਲੈ ਕੇ ਬਹੁਤ ਹੀ ਜ਼ਿਆਦਾ ਵੀ ਪਿਆਰ ਕੀਤਾ, ਬਹੁਤ ਜ਼ਿਆਦਾ ਸੰਭਾਲਿਆ ਇਹਨੂੰ ਇਸ ਤਰ੍ਹਾਂ ਕਰਕੇ। ਫਿਰ ਅਸੀਂ ਹਸਪੀਟਲ ਚੱਲਣ ਲੱਗੇ, ਗੰਗਾ ਨਗਰ ਲੈ ਕੇ ਜਾਣ ਲੱਗੇ ਤੇ ਅਸੀਂ ਕਰਿਆ ਵੀ ਸੰਤ ਜੀ ਨੂੰ ਫੋਨ ਲਾ ਲਈਏ ਵੀ ਹਸਪੀਟਲ ਲੈ ਕੇ ਜਾ ਰਹੇ ਹਾਂ। ਤਾਂ ਸੰਤ ਜੀ ਦਾ ਫੋਨ ਨਹੀਂ ਲੱਗਿਆ, ਤਾਂ ਫਿਰ ਅਸੀਂ ਸੋਚਿਆ ਵੀ ਨਹੀਂ, ਸਾਨੂੰ ਆਸ਼ੀਸ਼ ਤਾਂ ਸੁਬਾਹ ਹੀ ਮਿਲ ਗਈ ਸੀ, ਚੱਲ ਜਾਂਦੇ ਹਾਂ। ਫਿਰ ਅਸੀਂ ਘਰੋਂ ਕਮਿਟਮੈਂਟ ਕਰਕੇ ਚੱਲੇ ਕਿ ਅੱਜ ਸ਼ਾਮ ਨੂੰ ਜੇ ਸਾਨੂੰ ਡਾਕਟਰ ਨੇ ਵਾਪਿਸ ਕਰਤਾ, ਚਾਹੇ ਕੁਝ ਵੀ ਕਰੇ, ਕੁਝ ਵੀ ਪਿਆ, ਕੁਛ ਹੀ ਹੋ ਜਾਵੇ, ਅਸੀਂ ਕੱਲ ਚਰਚ ਹੋਵਾਂਗੇ। ਫਿਰ ਅਸੀਂ ਉਸ ਦਿਨ ਵਿਘਨਾਂ ਬਹੁਤ ਪਈਆਂ ਦੁਪਹਿਰ ਤੱਕ ਸਾਨੂੰ, ਪਰ ਅਸੀਂ ਰਾਤ ਨੂੰ 9-10 ਵਜੇ ਤੱਕ ਬੁੱਧਵਾਰ ਨੂੰ ਚਰਚ ਪਹੁੰਚ ਗਏ ਸੀ। ਉਸ ਤੋਂ ਅੱਜ ਤੱਕ ਅਸੀਂ ਚਰਚ 'ਚ ਹੀ ਹਾਂ।
ਔਰ ਦੇਖੋ ਬਿਨਾਂ ਆਪਰੇਸ਼ਨ ਤੋਂ ਹਫਤਾ ਹੋ ਗਿਆ ਹੈ, ਗੋਲੀ ਲੱਗੀ ਹੋਵੇ ਤਾਂ ਤੁਹਾਨੂੰ ਪਤਾ ਕੀ ਕੁਝ ਹੋ ਜਾਂਦਾ ਹੈ। ਬੱਚਾ ਤੁਹਾਡੇ ਬੰਦੇ ਦੀ ਨਹੀਂ ਗੱਲ ਕਰ ਰਿਹਾ ਮੈਂ, ਬੱਚਾ ਦੇਖੋ ਤੁਸੀਂ, ਬੰਦਾ ਵੱਡਾ ਚਲੋ ਮੰਨਿਆ ਠੀਕ ਆ, ਸਮਝਦਾਰ ਆ, ਉਹਨੇ ਸਾਰਾ ਕੁਝ ਮੈਨੇਜ ਕਰ ਲਿਆ। ਤੇ ਆਹ ਦੇਖੋ ਹਲੇ ਆ ਐਕਸਰੇ ਦੇ ਵਿੱਚ ਹਲੇ ਉਦਾਂ ਹੀ ਉਹ ਸ਼ੋਅ ਹੋ ਰਹੀ ਹੈ ਗੋਲੀ, ਦੇਖ ਸਕਦੇ ਆ ਤੁਸੀਂ। ਜਿਹੜੇ ਕਹਿੰਦੇ ਨਾ ਚਰਚ ਦੇ ਵਿੱਚ ਇਦਾਂ ਹੀ ਖੜੇ ਕਰ ਦਿੰਦੇ, ਗਵਾਹੀਆਂ ਕਰਾਉਂਦੇ ਆ, ਆਹ ਦੇਖੋ ਖੁਦਾ ਨਵੇਂ ਜੀਵਨ ਕਿੱਦਾਂ ਦੇ ਰਿਹਾ ਹੈ। ਅਗਰ ਤੁਸੀਂ ਮਹਾ ਸਾਮਰਥ ਦੇ ਅੰਦਰ ਆ, ਤੁਹਾਡਾ ਵਾਲ ਵੀ ਵਿੰਗਾ ਨਹੀਂ ਖੁਦਾਵੰਦ ਹੋਣ ਦੇਵੇਗਾ। ਇਮਾਨਦਾਰ ਰਹਿਣਾ ਹੈ ਆਪਣੇ ਅਗਵੇ ਨਾਲ ਔਰ ਆਪਣੇ ਭਵਨ ਦੇ ਨਾਲ। ਬਿਲਕੁਲ ਹੀਲ ਹੈ, ਉਸ ਤੋਂ ਬਾਅਦ ਬਲੱਡ ਨਹੀਂ ਨਿਕਲਿਆ?
ਨਹੀਂ ਨਹੀਂ ਸੰਤ ਜੀ, ਬਿਲਕੁਲ ਹੀਲ ਆ।
ਅੱਜ ਪਰਮਾਨੈਂਟਲੀ ਦੇਖਿਆ ਜੇ ਤੁਸੀਂ, ਪਿਛਲੇ ਸੰਡੇ ਤੁਸੀਂ ਗਵਾਹੀ ਸੁਣੀ ਸੀ ਨਾ ਕਿ ਇੱਕ ਐਕਸੀਡੈਂਟ ਵਾਲਾ ਕੇਸ ਆਇਆ ਔਰ ਉਹਦੀ ਇੱਕ ਹੱਡੀ ਕੱਢ ਕੇ ਰੱਖ ਲਈ। ਉਹ ਡਾਕਟਰ ਨੇ ਕਿਹਾ ਕਿ 3 ਮਹੀਨੇ ਬਾਅਦ ਥੋੜਾ ਜਿਹਾ ਰਿਕਵਰ ਕਰੇਗਾ, ਫਿਰ ਹੱਡੀ ਵਿੱਚ ਪਾਵਾਂਗੇ। ਔਰ ਜਦੋਂ ਇੱਥੋਂ ਪ੍ਰੇਅਰ ਕਰਵਾ ਕੇ ਗਏ, ਉਹ ਹੱਡੀ ਪਹਿਲਾਂ ਤੋਂ ਉਹਦੇ ਸਰੀਰ ਦੇ ਵਿੱਚ ਸੀਗੀ। ਨਵਾਂ ਜੀਵਨ ਪਰਮੇਸ਼ਵਰ ਕਿੱਦਾਂ ਦੇ ਰਿਹਾ ਹੈ। ਇਹ ਗੋਲੀ ਹੁਣ ਡਾਕਟਰ ਨਹੀਂ, jesus ਨਿਕਾਲੇਗਾ ਔਰ ਬਿਨਾਂ ਆਪਰੇਟ ਤੋਂ ਨਿਕਾਲੇਗਾ ਔਰ ਜ਼ਬਰਦਸਤ ਹੋਏਗਾ ਯੀਸ਼ੂ ਦੇ ਨਾਮ ਨਾਲ। ਤਾਰੀਫ ਕਰੀਏ ਖੁਦਾ ਦੇ ਲਈ ਜ਼ੋਰ ਦੇ ਨਾਲ, ਸਭ ਜਣੇ ਮਹਿਮਾ ਕਰੀਏ ਪਰਮੇਸ਼ਵਰ ਦੇ ਲਈ।
ਤੇਰਾ ਲਹੂ ਖੁਦਾਵੰਦਾ ਬੜੇ ਮੌਜਜ਼ੇ ਕਰਦਾ ਹੈ।